ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਵਿਅਕਤੀ ਦੇ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਗੁਟਕਾ ਸਾਹਿਬ ਅਤੇ ਧਾਰਮਿਕ ਪੁਸਤਕਾਂ ਦੇ ਅੰਗ ਪਾੜ ਕੇ ਸੁੱਟ ਦਿੱਤੇ ਗਏ ਨੇ, ਨਾਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ। ਇਲਾਕੇ ਦੇ ਵਿੱਚ ਕਾਫੀ ਗੁੱਸਾ ਪਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਘਨੌਰ ਦੇ ਪਿੰਡ ਸੰਜਰਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਅਤੇ ਹੋਰ ਧਾਰਮਿਕ ਪੁਸਤਕਾਂ ਦੇ ਅੰਗ ਪਾੜ ਕੇ ਪਿੰਡ ਦੇ ਘਰਾਂ ਦੇ ਬਾਹਰ ਅਤੇ ਗੁਰਦੁਆਰਾ ਸਾਹਿਬ ਤੇ ਨਾਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਨੇ। ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਸਿੱਖ ਸੰਗਤ ਜਿਸ ਵੇਲੇ ਸਵੇਰੇ ਇਕੱਠੀ ਹੁੰਦੀ ਹੈ ਤਾਂ ਉਸ ਵੇਲੇ ਪਿੰਡ ਦਾ ਇੱਕ ਵਿਅਕਤੀ ਜਿਹੜਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਅੱਗ ਲਗਾ ਕੇ ਬੈਠਾ ਸੀ, ਤਾਂ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਉਸ ਨੂੰ ਮੌਕੇ ਤੋਂ ਫੜ ਲਿਆ ਅਤੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਵੱਖੋ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇੱਥੋਂ ਤੱਕ ਕਿ ਅਦਾਲਤ ਦੇ ਵੱਲੋਂ ਮੁਲਜ਼ਮ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਬੇਅਦਬੀ ਕਰਨ ਤੋਂ ਬਾਅਦ ਇਹ ਸ਼ਖਸ ਭੱਜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦੇਣ ਵਾਲੀ ਖਬਰ ਹੈ ਕਿ ਇੱਕ ਵਾਰ ਫਿਰ ਤੋਂ ਜੋ ਹੈ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਤੇ ਅੰਗ ਪਾੜ ਕੇ ਨਾਲੀਆਂ ਦੇ ਵਿੱਚ ਸੁੱਟ ਦਿੱਤੇ ਗਏ ਨੇ।
ਤੋਂ ਚਾਲ ਹੀ ਉਹੀ ਏ।
ਚਾਲ ਪਰਨੇ ਤੋਂ ਸਭ ਕੁਝ।
ਪਰਨੇ ਤੋਂ ਕੱਢਣ ਲੱਗਿਆ ਹੁਣ।
ਨਹੀਂ ਲੈ ਇੱਧਰ
ਐਵੇਂ ਕਰ ਲਓ।
ਉਹ ਡਰ ਰੱਬ ਤੋਂ ਵੀ ਨਹੀਂ ਡਰਦੇ ਲੋਕ ਯਾਰ, ਕੈਸੇ ਬੰਦੇ ਆ।
ਹੁਣ ਕੱਢਣ ਦੇ ਐਨ ਬਹਿ ਕੇ ਕੱਢਣ ਦੇ। ਇਹ ਤਾਂ ਤਸੱਲੀ ਨਾਲ ਕਰਕੇ ਗਿਆ ਬਹਿ ਕੇ। ਏ ਆ ਲੋ, ਆ ਗਿਆ ਜੀ।
ਆ ਗਏ। ਹੁਣ ਤਾਂ ਸਾਫ਼ ਹੀ ਹੋ ਗਿਆ।
ਹੁਣ ਤਾਂ ਕਲੀਅਰ ਹੈ।
ਕਲੀਅਰ ਹੈ ਜੀ।
ਉਹ ਦੇਖੋ ਕਿੱਦਾਂ ਤੁਹਾਡੇ
ਕਿਵੇਂ ਵਗਾ ਕੇ ਗਿਆ।
ਉਹ ਫਿਰਦਾ ਪਿਆ ਪਰਾਂ।
ਹਾਂ ਜੀ, ਹਾਂ।
ਉਹ ਲੰਘਾਉਂਦਾ।
ਉਹ ਲੰਘ ਗਿਆ ਜੀ।
ਹਾਂ, ਉਹ ਜਾਂਦਾ ਸਕੂਟਰੀ ਤੇ ਗਿਆ।
ਡੀਐਸਪੀ ਬੂਟਾ ਸਿੰਘ ਜੀ।
ਜੀ।
ਸਰ, ਇੱਕ ਬੇਅਦਬੀ ਦਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਸਰ, ਕੀ ਮਾਮਲਾ ਜੀ ਪੂਰਾ ਉਹ?
ਤੇ ਪਰਸੋਂ 18/4/2024 ਨੂੰ ਪਿੰਡ ਸੰਜਰਪੁਰ ਥਾਣਾ ਘਨੌਰ ਦੇ ਵਿੱਚ ਇੱਕ ਸੂਚਨਾ ਮਿਲੀ ਸੀ ਪੁਲਿਸ ਨੂੰ ਕਿ ਉੱਥੇ ਕਿਸੇ ਬੰਦੇ ਵੱਲੋਂ
ਜੀ
ਗੁਰਬਾਣੀ ਦੇ ਸਤਿਕਾਰਯੋਗ ਜਿਹੜੇ ਹੈਗੇ ਨੇ ਗੁਟਕਾ ਸਾਹਿਬ, ਪੁਰਾਣੇ ਸਰੂਪ ਦੇ ਕੁਝ ਠੀਕ, ਉਹ ਜਿਹੜੇ ਹੈਗੇ ਨੇ ਪਾੜ ਕੇ ਬੇਅਦਬੀ ਨਾਲ ਜਿਹੜਾ ਹੈਗਾ ਕਿਸੇ ਦੇ ਘਰੇ ਸੁੱਟ ਦਿੱਤੇ ਨੇ ਤੇ ਗਲੀਆਂ ਦੇ ਵਿੱਚ ਸੁੱਟ ਦਿੱਤੇ ਨੇ ਗੁਰਦੁਆਰੇ ਦੇ ਆਸ-ਪਾਸ।
ਜੀ।
ਤਾਂ ਉੱਥੇ ਪੁਲਿਸ ਪਾਰਟੀ ਪਹੁੰਚੀ, ਮੌਕੇ ਤੇ ਅਸੀਂ ਪਹੁੰਚ ਕੇ ਸਾਰਾ ਜਾਇਜ਼ਾ ਲਿਆ, ਸਾਰੇ ਹਾਲਾਤ ਦੇਖੇ ਤੇ ਸਾਰੇ ਜਿਹੜੇ ਆ ਹਾਲਾਤ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ ਸਾਹਿਬ ਦੇ ਧਿਆਨ 'ਚ ਲਿਆਂਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਐਸਪੀ ਡੀ ਸ਼੍ਰੀ ਯੋਗੇਸ਼ ਸ਼ਰਮਾ ਦੀ ਅਗਵਾਈ 'ਚ ਅਸੀਂ ਸਾਰੇ ਮਾਮਲੇ ਦੀ ਜਿਹੜੀ ਹੈ ਹੋਰ ਬਰੀਕੀ ਨਾਲ ਘੋਖ ਕੀਤੀ ਤੇ ਉਸ ਨੇ ਜਿਹੜਾ ਹੈ ਲੋਕਾਂ ਦੇ ਸਹਿਯੋਗ ਨਾਲ ਇੱਕ ਸ਼ੱਕੀ ਵਿਅਕਤੀ ਜਿਹੜਾ ਹੈ ਨਰਿੰਦਰ ਸਿੰਘ, ਉਸੇ ਪਿੰਡ ਦਾ ਸੀਗਾ, ਉਹਨੂੰ ਕਾਬੂ ਕੀਤਾ।
ਜੀ। ਸਰ, ਅਕਸਰ ਦੇਖਿਆ ਜਾਂਦਾ ਹੈ ਕਿ ਕਿਹਾ ਜਾਂਦਾ ਕਿ ਮੈਂਟਲੀ ਤੌਰ ਤੇ ਡਿਸਟਰਬ ਸੀਗਾ, ਐਕਚੁਅਲੀ ਠੀਕ ਸੀਗਾ ਇਹ ਬੰਦਾ ਐਸ ਪਰ?
ਦੇਖੋ, ਇਹ ਤਾਂ ਡਾਕਟਰੀ ਵਿਸ਼ਾ ਹੈਗਾ ਕਿ ਉਹ ਕੀ ਸੀਗਾ।
ਜੀ।
ਸਾਡੀ ਇਨਵੈਸਟੀਗੇਸ਼ਨ ਮੁਤਾਬਕ ਜਿਹੜਾ ਹੈਗਾ ਉਹਨੇ ਜੁਰਮ ਕੀਤਾ, ਤਾਂ ਅਸੀਂ ਉਹਦੇ ਉੱਤੇ ਮੁਕੱਦਮਾ ਨੰਬਰ ਜਿਹੜਾ 27 ਮਿਤੀ 18/4/2024 ਅਧੀਨ ਧਾਰਾ ਜਿਹੜਾ ਹੈ 295 ਏ ਆਈਪੀਸੀ ਥਾਣਾ ਘਨੌਰ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਜੀ। ਜੀ।
ਤਫਤੀਸ਼ ਜਾਰੀ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਮਾੜੇ ਅਨਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਮਾੜੀਆਂ ਹਰਕਤਾਂ ਕਰਨ ਵਾਲੇ ਜਿਹੜਾ ਬਾਜ਼ ਆ ਜਾਣ, ਉਹਨਾਂ ਦੇ ਨਾਲ ਕਾਨੂੰਨੀ ਤੌਰ ਤੇ ਸਖਤੀ ਨਾਲ ਨਿਪਟਿਆ ਜਾਏਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਦੂਸਰਾ ਜਿਹੜਾ ਮੈਂ ਆਮ ਲੋਕਾਂ ਨੂੰ ਤੇ ਖਾਸ ਤੌਰ ਤੇ ਧਾਰਮਿਕ ਸੰਸਥਾਵਾਂ ਦੇ ਅਹੁਦੇਦਾਰਾਂ ਤੇ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਜਾਂ ਉੱਥੇ ਕੰਮ ਕਰਨ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਚਾਹੇ ਧਾਰਮਿਕ ਸਥਾਨ ਮੰਦਿਰ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਮਸਜਿਦ।
ਜੀ।